ਜਿਸ ਕੜਛੇ ਦੇ ਨਾਲ ਮਾਤਾ ਖੀਵੀ ਜੀ ਖੀਰ ਵਰਤਾਇਆ ਕਰਦੇ ਸਨ, ਉਹ ਕੜਛਾ ਬਾਬਾ ਰੂਪ ਚੰਦ ਜੀ ਦੀ ਝੋਲੀ 'ਚ ਪਾ ਦਿੱਤਾ।
ਨਗਰ ਦੇ ਵਿੱਚੋਂ ਵੀ ਸਾਰੀ ਸੇਵਾ ਇਕੱਠੀ ਕਰਨੀ, ਉਹਨਾਂ ਨਾਲ ਗੱਲਬਾਤ ਕਰਨੀ, ਸੇਵਾਦਾਰਾਂ ਦੀਆਂ ਡਿਊਟੀਆਂ ਲਾਉਣੀਆਂ, ਪ੍ਰਬੰਧ ਵੱਡੇ ਨੇ।
ਜਿਹੜਾ ਬਿਲਡਿੰਗ ਦੇ ਹੇਠਾਂ ਬਣੀ ਹੋਈ ਇਮਾਰਤ ਆ, ਇਹ ਪੁਰਾਤਨ ਲੰਗਰ ਹੈ।
ਸੰਗਤ ਦੀ ਗੱਲ ਕਰੀਏ ਤਾਂ ਕਿੰਨੀ ਕੁ ਸੰਗਤ ਹਰ ਸਾਲ ਵੱਧ ਰਿਹਾ ਸੰਗਤ ਦਾ? ਮੈਂ ਸੁਣਿਆ ਵੀ ਕਹਿੰਦੇ ਹਰ ਸਾਲ ਜਿਹੜਾ ਸੰਗਤ ਦਾ ਵਾਧਾ ਹੀ ਹੋ ਰਿਹਾ। ਫਿਰ ਜਿਹੜੀ ਇਹ ਸੰਗਤ ਆਪਣੇ ਨਾਲ ਆਉਂਦੀ, ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਪੱਕਾ ਹੁੰਦਾ ਜੀ?
ਹਾਂਜੀ, ਇੱਥੇ ਆਰਾਮ ਕਰਦੇ ਆ ਇਹ।
ਕਿੰਨੇ ਦਿਨ ਲਾਉਣੇ ਹੋ ਇੱਥੇ?
ਸਾਨੂੰ ਜੀ ਲੱਗ ਜਾਂਦਾ, ਹਫ਼ਤੇ ਲੱਗ ਜਾਂਦਾ ਜੀ।
ਅਸੀਂ ਅੱਠ ਨੌ ਦਿਨ ਸੇਵਾ ਕਰਦੇ ਹਾਂ ਜੀ, ਤਨੋਂ ਮਨੋਂ ਕਰਦੇ ਹਾਂ, ਸਾਨੂੰ ਘਰ ਦਾ ਕੋਈ ਫਿਕਰ ਨਹੀਂ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ ਮੌਜੂਦ ਹਾਂ, ਜਿੱਥੇ ਹੋਲੇ ਮਹੱਲੇ ਨੂੰ ਲੈ ਕੇ ਤਿਆਰੀਆਂ ਵਿੱਢੀਆਂ ਹੋਈਆਂ ਨੇ। ਤਾਂ ਪ੍ਰਸ਼ਾਸਨ ਵੱਲੋਂ ਵੀ ਤਿਆਰੀਆਂ ਮੁਕੰਮਲ ਕਰ ਲਈਆਂ ਨੇ, ਤਾਂ ਦੂਸਰੇ ਪਾਸੇ ਵੱਡੀ ਗਿਣਤੀ 'ਚ ਸਿੱਖ ਸੰਗਤਾਂ ਜਿਹੜੀਆਂ ਤਿਆਰੀਆਂ ਕਰ ਰਹੀਆਂ ਨੇ ਲੰਗਰਾਂ ਨੂੰ ਲੈ ਕੇ, ਰਿਹਾਇਸ਼ ਦੇ ਪ੍ਰਬੰਧਾਂ ਨੂੰ ਲੈ ਕੇ, ਕਿਉਂਕਿ ਬਹੁਤ ਸਾਰੇ ਪ੍ਰਬੰਧ ਹੁੰਦੇ ਨੇ, ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਨੇ, ਦੂਰੋਂ ਨੇੜੋਂ ਸੰਗਤਾਂ ਪਹੁੰਚਦੀਆਂ ਨੇ, ਤਾਂ ਉਹਨਾਂ ਦੇ ਲਈ ਪ੍ਰਬੰਧ ਵੀ ਵੱਡੇ ਹੁੰਦੇ ਨੇ। ਜੇਕਰ ਹੁਣ ਦੀ ਗੱਲ ਕਰੀਏ ਤਾਂ ਹੁਣ ਤੋਂ ਹੀ ਸੰਗਤਾਂ ਇੱਥੇ ਪਹੁੰਚਣੀਆਂ ਸ਼ੁਰੂ ਨੇ। ਜੇਕਰ ਅੱਜ ਦੀ ਮੈਂ ਗੱਲ ਕਰਾਂ ਤਾਂ ਅੱਜ ਵੀ ਹਜ਼ਾਰਾਂ ਦੀ ਗਿਣਤੀ ਦੀ ਸੰਗਤਾਂ ਜਿਹੜੀਆਂ ਸਵੇਰ ਤੋਂ ਹੀ ਨਤਮਸਤਕ ਹੋ ਰਹੀਆਂ ਨੇ, ਕਿਉਂਕਿ ਹੋਲੇ ਮਹੱਲੇ ਦੀ ਅੱਜ ਦੇ ਦਿਨ ਤੋਂ ਸ਼ੁਰੂਆਤ ਹੋ ਜਾਂਦੀ ਹੈ, ਨਗਾਰੇ ਦੇ ਉੱਪਰ ਡਗੇ ਲੱਗ ਜਾਂਦੇ ਨੇ। ਤੇ ਅੱਜ ਦੀ ਗੱਲ ਕਰੀਏ ਤਾਂ ਅੱਜ ਆਪਾਂ ਹੁਣ ਮੌਜੂਦ ਆ ਉਸ ਲੰਗਰ ਦੇ ਵਿੱਚ ਜਿਹੜਾ ਲੰਗਰ ਬਿਲਕੁਲ ਤਖਤ ਸਾਹਿਬ ਦੀ ਪਵਿੱਤਰ ਧਰਤੀ ਦੇ ਬਿਲਕੁਲ ਨੇੜੇ ਲੱਗਦਾ। ਤਾਂ ਇਸ ਲੰਗਰ ਦੀ ਮੈਂ ਖਾਸੀਅਤ ਦੀ ਗੱਲ ਕਰਾਂ ਤਾਂ ਕਹਿੰਦੇ ਇੱਥੇ ਬਹੁਤ ਸਾਰੇ ਪਕਵਾਨ ਬਣਦੇ ਨੇ, ਮਿਸ਼ਟਾਨ ਪਕਵਾਨਾਂ ਤੋਂ ਲੈ ਕੇ ਹੋਰ ਬਹੁਤ ਸਾਰੇ ਪਕਵਾਨ ਤਿਆਰ ਹੁੰਦੇ ਆ, ਤੇ ਸੰਗਤਾਂ ਬੜੇ ਤਨ ਮਨ ਨਾਲ ਸੇਵਾ ਕਰਦੀਆਂ ਨੇ। ਤਾਂ ਇਸ ਸੇਵਾ ਦੀ ਗੱਲ ਕਰੀਏ ਤਾਂ ਇਹ ਤਕਰੀਬਨ ਗਿਆਰਾਂ ਤਰੀਕ ਤੋਂ ਲੈ ਕੇ ਸੋਲਾਂ ਸਤਾਰਾਂ ਤਰੀਕ ਤੱਕ ਇਹ ਲੰਗਰ ਜਿਹੜਾ ਇਹ ਚੱਲਦਾ, ਤਾਂ ਦਿਨ ਰਾਤ ਚੱਲਦਾ। ਸੰਗਤਾਂ ਇੱਥੇ ਆਉਂਦੀਆਂ ਨੇ, ਇੱਥੇ ਆ ਕੇ ਆਰਾਮ ਵੀ ਕਰਦੀਆਂ ਨੇ, ਲੰਗਰ ਵੀ ਛਕਦੀਆਂ ਨੇ ਤੇ ਵਾਹਿਗੁਰੂ ਦਾ ਨਾਮ ਵੀ ਧਿਆਉਂਦੀਆਂ ਨੇ। ਤਾਂ ਜੇ ਇਸ ਲੰਗਰ ਦੀ ਗੱਲ ਕਰੀਏ ਤਾਂ ਇਹ ਲੰਗਰ ਭਾਈ ਰੂਪ ਚੰਦ ਜੀ ਦੇ ਜਿਹੜੇ ਅੰਸ਼ ਵੰਸ਼ ਦੇ ਵਿੱਚੋਂ ਚਲਾਇਆ ਜਾਂਦਾ, ਤਾਂ ਉਹਨਾਂ ਦੇ ਉਸ ਪਵਿੱਤਰ ਧਰਤੀ ਤੋਂ ਇਹ ਸਾਰੀ ਸੰਗਤ ਚੱਲ ਕੇ ਆਉਂਦੀ ਹੈ ਭਾਈ ਰੂਪੇ ਤੋਂ। ਜਦੋਂ ਸੰਗਤ ਇੱਥੇ ਪਹੁੰਚਦੀ ਹੈ ਤਾਂ ਇੱਕ ਇੱਕ ਵਿਲੱਖਣਤਾ ਇਹ ਹੈ, ਸਭ ਤੋਂ ਵੱਡੀ ਗੱਲ ਵੀ ਇਸ ਲੰਗਰ ਦੇ ਵਿੱਚ ਜਿੰਨੀ ਵੀ ਸੰਗਤ ਆਉਂਦੀ ਹੈ ਉੱਥੋਂ ਉਸ ਏਰੀਏ ਦੀ ਜ਼ਿਆਦਾ ਆਉਂਦੀ ਹੈ ਜਿਹੜੀ ਇੱਥੇ ਕਿ ਸੇਵਾ ਨਿਭਾਉਂਦੀ ਹੈ, ਤੇ ਕਈ ਕਈ ਦਿਨ ਇੱਥੇ ਰਹਿ ਕੇ ਸੇਵਾਵਾਂ ਨਿਭਾਉਣੀਆਂ ਉਹ ਵੀ ਬਹੁਤ ਵੱਡੀ ਗੱਲ ਆ। ਤਾਂ ਸਾਡੇ ਨਾਲ ਬਾਬਾ ਜੀ ਮੌਜੂਦਾ, ਗੱਲਬਾਤ ਕਰਦੇ ਆ। ਬਾਬਾ ਜੀ, ਸਵਾਗਤ ਹੈ ਤੁਹਾਡਾ ਪ੍ਰਾਈਮ ਏਸ਼ੀਆ ਦੇ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਵੇਂ ਮੈਂ ਕਿਹਾ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਆਉਂਦੀਆਂ ਨੇ, ਤੁਸੀਂ ਲਗਾਤਾਰ ਇੱਥੇ ਹਰ ਸਾਲ ਸੇਵਾਵਾਂ ਨਿਭਾਉਂਦੇ ਹੋ, ਤਾਂ ਤਿਆਰੀਆਂ ਵਿੱਢ ਦਿੱਤੀਆਂ ਨੇ, ਸਮਾਨ ਕਹਿੰਦੇ ਟਰੱਕਾਂ ਤੇ ਟਰੈਕਟਰ ਟਰਾਲੀਆਂ ਤੇ ਲਗਾਤਾਰ ਪਹੁੰਚ ਰਿਹਾ ਜੀ।
ਜੀ ਹਾਂਜੀ, ਅਸੀਂ ਜਮ੍ਹਾਂ ਕਰ ਲਿਆ ਤੇ ਜਿੱਥੇ ਜਿੱਥੇ ਟਿਕਾਣਿਆਂ ਤੇ ਟਰੱਕ ਲਾਉਣੇ ਆ ਰਾਸ਼ਨ ਵਾਲੇ, ਉਹ ਆਪੋ ਆਪਣੇ ਥਾਵਾਂ ਤੇ ਸੇਵਾਦਾਰ ਜਿਹੜੇ ਹੈਗੇ ਡਿਊਟੀਆਂ ਨਿਭਾ ਰਹੇ ਨੇ।
ਜੀ।
ਤੇ ਮਹਾਰਾਜ ਦੀ ਕਿਰਪਾ, ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਉਹਨਾਂ ਨੇ ਸਤਿਗੁਰਾਂ ਨੇ ਜਦੋਂ ਨਗਰ ਭਾਈ ਰੂਪਾ ਵਸਾਇਆ ਤਾਂ ਆਪਣੇ ਸ਼ਸਤਰ ਵਸਤਰ ਬਾਬਾ ਰੂਪ ਚੰਦ ਜੀ ਨੂੰ ਪਹਿਨਣ ਵਾਸਤੇ ਦੇ ਦਿੱਤੇ।
ਗੁਰੂ ਜੀ ਦੇ ਬਖਸ਼ੇ ਹੋਏ ਸ਼ਸਤਰ ਬਸਤਰ ਬਾਬਾ ਰੂਪ ਚੰਦ ਜੀ ਨੇ ਪਹਿਨੇ ਨਹੀਂ, ਬਲਕਿ ਉਸ ਨੂੰ ਨਮਸਕਾਰ ਕਰਕੇ ਆਪਣੇ ਸੀਸ ਪਰ ਰੱਖ ਲਿਆ। ਗੁਰੂ ਪਾਤਸ਼ਾਹ ਜੀ ਬੜੇ ਪ੍ਰਸੰਨ ਹੋਏ ਤੇ ਸਤਿਗੁਰਾਂ ਨੇ ਫਿਰ ਹੁਕਮ ਕੀਤਾ, ਜੇ ਤੁਸੀਂ ਇਹ ਸ਼ਸਤਰ ਬਸਤਰ ਨਹੀਂ ਪਹਿਨੇ, ਜੇ ਤਲਵਾਰ ਨਹੀਂ ਪਹਿਨੀ, ਤੁਹਾਡੀ ਜਵਾਨ ਤਲਵਾਰ, ਮੁਖ ਤੋਂ ਨਿਕਲੇ ਬਚਨ ਪੂਰੇ ਹੋਣਗੇ, ਪਰ ਤੁਹਾਨੂੰ ਇੱਕ ਹੋਰ ਦਾਤ ਬਖਸ਼ਿਸ਼ ਕਰ ਰਹੇ ਹਾਂ। ਮਹਾਰਾਜ ਨੇ ਉਹ ਕੜਛਾ ਬਖਸ਼ਿਸ਼ ਕੀਤਾ ਜਿਹੜਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਗੁਰੂ ਅੰਗਦ ਦੇਵ ਮਹਾਰਾਜ ਨੂੰ ਬਖਸ਼ਿਸ਼ ਕੀਤਾ ਤੇ ਮਾਤਾ ਖੀਵੀ ਜੀ ਲਈ, ਜਿਸ ਕੜਛੇ ਦੇ ਨਾਲ ਮਾਤਾ ਖੀਵੀ ਜੀ ਖੀਰ ਵਰਤਾਇਆ ਕਰਦੇ ਸਨ, ਉਹ ਕੜਛਾ ਬਾਬਾ ਰੂਪ ਚੰਦ ਜੀ ਦੀ ਝੋਲੀ 'ਚ ਪਾ ਦਿੱਤਾ। ਉਹ ਆਪਣੇ ਕੋਲ ਆ, ਉਹ ਉਹਨਾਂ ਦੀ ਬਖਸ਼ਿਸ਼ ਦੁਆਰਾ ਇਹ ਲੰਗਰਾਂ ਦੀ ਜਿਹੜੀ ਆਰੰਭਤਾ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਰ ਤੋਂ ਸਾਡੀ ਝੋਲੀ ਦੇ ਵਿੱਚ ਪਈ ਹੈ।
ਬਾਬਾ ਜੀ, ਜਿਵੇਂ ਮੈਂ ਕਿਹਾ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਆਉਂਦੀਆਂ ਨੇ, ਪ੍ਰਬੰਧ ਬਹੁਤ ਵੱਡੇ ਕਰਨੇ ਪੈਂਦੇ ਹੋਣੇ। ਕਿੰਨੇ ਦਿਨ ਪਹਿਲਾਂ ਇਹ ਸਾਰੀ ਸੇਵਾਵਾਂ ਚੱਲ ਪੈਂਦੀਆਂ ਨੇ? ਕਿਉਂਕਿ ਨਗਰ ਦੇ ਵਿੱਚੋਂ ਵੀ ਸਾਰੀ ਸੇਵਾ ਇਕੱਠੀ ਕਰਨੀ, ਉਹਨਾਂ ਨਾਲ ਗੱਲਬਾਤ ਕਰਨੀ, ਸੇਵਾਦਾਰਾਂ ਦੀਆਂ ਡਿਊਟੀਆਂ ਲਾਉਣੀਆਂ, ਪ੍ਰਬੰਧ ਵੱਡੇ ਨੇ।
ਮਹਾਰਾਜ ਦੀ ਕਿਰਪਾ, ਇਹ ਤਕਰੀਬਨ ਹਰ ਇੱਕ ਗੁਰਸਿੱਖ ਦੇ ਮਨ ਦੇ ਵਿੱਚ ਚਾਅ ਹੁੰਦਾ। ਸਾਲ ਭਰ ਤੋਂ ਹੀ ਜਿਹੜੀਆਂ ਜਦੋਂ ਅਸੀਂ ਇਹ ਲੰਗਰ ਸਮਾਪਤ ਕਰਕੇ ਚੱਲਦੇ ਹਾਂ ਤਾਂ ਉਸੇ ਸਮੇਂ ਤੋਂ ਹੀ ਲੈ ਕੇ ਸਿੱਖ ਸੰਗਤਾਂ ਦੇ ਮਨ 'ਚ ਚਾਅ ਹੁੰਦਾ, ਜਿਹੜੀਆਂ ਕੋਈ ਕਮੀਆਂ ਹੁੰਦੀਆਂ ਉਹ ਸਿੱਖ ਸੰਗਤਾਂ ਆਪ ਹੀ ਕੱਢ ਲੈਂਦੀਆਂ। ਇਸ ਕਰਕੇ ਸਾਲ ਭਰ ਇਸ ਲੰਗਰ ਦੀਆਂ ਤਿਆਰੀਆਂ ਹੁੰਦੀਆਂ ਰਹਿੰਦੀਆਂ।
ਬਾਬਾ ਜੀ, ਜਿਵੇਂ ਮੈਂ ਦੇਖਿਆ ਵੀ ਇਸ ਜਗ੍ਹਾ ਦੇ ਉੱਪਰ ਹੀ ਤੁਹਾਡਾ ਇੱਕ ਵਿਸ਼ੇਸ਼ ਟਿਕਾਣਾ, ਤਾਂ ਇਹ ਟਿਕਾਣੇ ਵਾਸਤੇ ਵੀ, ਕਿਉਂਕਿ ਅੱਜ ਕੱਲ੍ਹ ਤਾਂ ਸੰਗਤਾਂ ਬਹੁਤ ਦੂਰੋਂ ਨੇੜਿਓਂ ਆਉਂਦੀਆਂ ਨੇ, ਕੋਈ ਕਹਿੰਦਾ ਵੀ ਅਸੀਂ ਲੰਗਰ ਵਾਸਤੇ ਸੇਵਾ ਲੈਣੀ ਹੈ, ਤਾਂ ਤੁਹਾਡੇ ਪੱਕਾ ਹੀ ਟਿਕਾਣਾ ਹੁੰਦਾ ਇੱਥੇ ਜੀ?
ਇਹ ਪੱਕੇ ਟਿਕਾਣਾ ਹੈ। ਇੱਧਰ ਤੁਸੀਂ ਦੇਖੋ, ਹੁਣ ਆਪ ਜੀ ਸਕਰੀਨ ਤੇ ਦੇਖ ਰਹੇ ਹੋ, ਇਹ ਜਿਹੜਾ ਬਿਲਡਿੰਗ ਦੇ ਹੇਠਾਂ ਬਣੀ ਹੋਈ ਇਮਾਰਤ ਆ, ਇਹ ਪੁਰਾਤਨ ਲੰਗਰ ਹੈ ਤਖਤ ਸਾਹਿਬ ਦਾ, ਜਿਹਦੀ ਡਾਟ ਵਿੱਚ ਦੀ ਆਪਾਂ ਦੇਖ ਰਹੇ ਹਾਂ।
ਜੀ ਬਿਲਕੁਲ ਬਿਲਕੁਲ ਸਾਹਮਣੇ ਬਿਲਕੁਲ ਜਿਹੜੀ ਡਾਟ
ਹਾਂਜੀ, ਇਹ ਪੁਰਾਤਨ ਲੰਗਰ ਆ ਗੁਰੂ ਕਲਗੀਧਰ ਪਾਤਸ਼ਾਹ ਜੀ ਵੇਲੇ। ਇੱਥੇ ਜਿੱਥੇ ਉਹ ਲੰਗਰ, ਲੋਹ ਲੰਗਰ ਤਿਆਰ ਹੋ ਰਿਹਾ, ਇੱਥੇ ਹੀ ਲੰਗਰ ਪੱਕੇਗਾ। ਇਸ ਕਰਕੇ ਇਹਦੀ ਮਰਜ਼ਾਦਾ ਇਹ ਹੋਈ ਆ, ਇਹ ਪੁਰਾਤਨ ਲੰਗਰ ਆ ਤੇ ਹਰ ਇੱਕ ਗੁਰਸਿੱਖ ਜਿਹੜੇ ਹੈਗੇ ਆ ਉਹਨਾਂ ਨੂੰ ਪਤਾ ਕਿ ਤਖਤ ਸਾਹਿਬ ਦੇ ਪੁਰਾਣੇ ਲੰਗਰ ਦੇ ਵਿੱਚ ਹੀ ਅਸੀਂ ਜਾਣਾ ਤੇ ਹਾਜ਼ਰੀਆਂ ਲਵਾਉਣੀਆਂ।
ਜੀ। ਤਾਂ ਫਿਰ ਇਹ ਡਿਊਟੀਆਂ ਕਿਵੇਂ ਹੁੰਦੀਆਂ ਨੇ ਜੀ ਸੰਗਤ ਦੀਆਂ? ਕਿਉਂਕਿ ਚੌਵੀ ਚੌਵੀ ਘੰਟੇ ਲੰਗਰ ਚੱਲਦਾ ਜੀ, ਫਿਰ ਉਹ ਡਿਊਟੀਆਂ ਕੋਈ ਸ਼ਿਫਟਾਂ ਵੰਡਦੇ ਹੋ ਜਾਂ ਕਿਸ ਤਰ੍ਹਾਂ ਡਿਊਟੀਆਂ ਲੱਗਦੀਆਂ ਨੇ?
ਇਹਨਾਂ ਦਾ ਫਿਰ ਸਾਨੂੰ ਥੋੜ੍ਹਾ ਜਿਹਾ ਬਣਾਉਣਾ ਪੈਂਦਾ, ਜਿਸ ਤਰ੍ਹਾਂ ਰਾਤ ਨੂੰ ਸੇਵਾਦਾਰ, ਦਿਨ ਦੇ ਸੇਵਾਦਾਰ, ਦੁਪਹਿਰ ਦੇ ਸੇਵਾਦਾਰ, ਸ਼ਾਮ ਦੇ ਸੇਵਾਦਾਰ, ਅੱਡੋ ਅੱਡੀ ਉਹਨਾਂ ਦੀਆਂ ਡਿਊਟੀਆਂ ਲਾਈਆਂ ਜਾਂਦੀਆਂ।
ਤੇ ਇਹਦੇ 'ਚ ਜਿਵੇਂ ਹੁਣ ਤੁਸੀਂ ਲੱਕੜਾਂ ਵਗੈਰਾ ਲੈ ਕੇ ਆਏ ਹੋ ਜੀ, ਤਾਂ ਹੋਰ ਰਸਤਾਂ ਲੈ ਕੇ ਆਏ ਹੋ, ਸਾਰੀਆਂ ਫਿਰ ਉੱਧਰੋਂ ਹੀ ਆਉਂਦੀਆਂ ਨੇ ਜੀ ਸਭ?
ਹਾਂਜੀ, ਅਸੀਂ ਭਾਈ ਰੂਪੇ ਤੋਂ ਚਰਾ ਕੇ ਲਿਆਉਂਦੇ ਹਾਂ ਤੇ ਉੱਥੋਂ ਹੀ ਇਹ ਟਰੱਕਾਂ ਤੇ ਇੱਥੇ ਆ ਜਾਂਦਾ, ਕੁਛ ਇੱਥੋਂ ਵੀ ਸਾਨੂੰ ਮਿਲ ਜਾਂਦਾ ਤੇ ਇਸ ਕਰਕੇ ਉਹ ਲੱਕੜਾਂ ਸੁੱਕੀਆਂ ਗਿੱਲੀਆਂ ਇਕੱਠੀਆਂ ਚੱਲੀ ਜਾਂਦੀਆਂ ਵਿੱਚ।
ਸਹਿਯੋਗ ਮਿਲਦਾ। ਸੰਗਤ ਦੀ ਗੱਲ ਕਰੀਏ ਤਾਂ ਕਿੰਨੀ ਕੁ ਸੰਗਤ ਹਰ ਸਾਲ ਵੱਧ ਰਿਹਾ ਸੰਗਤ ਦਾ? ਮੈਂ ਸੁਣਿਆ ਵੀ ਕਹਿੰਦੇ ਹਰ ਸਾਲ ਜਿਹੜਾ ਸੰਗਤ ਦਾ ਵਾਧਾ ਹੀ ਹੋ ਰਿਹਾ। ਜਿਵੇਂ ਪਹਿਲਾਂ ਦੀ ਗੱਲ ਕਰੀਏ ਤਾਂ ਹੁਣ ਵੀ ਬਹੁਤ ਜ਼ਿਆਦਾ ਵਾਧਾ ਹੋ ਰਿਹਾ ਜੇ ਇਹ ਹੋਲੇ ਮਹੱਲੇ ਦੀ ਗੱਲ ਕਰੀਏ ਤਾਂ ਜੀ।
ਹਾਂਜੀ, ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ ਜਦੋਂ ਪ੍ਰਚਾਰਕ ਗੁਰਸਿੱਖਾਂ ਨੇ ਪ੍ਰਚਾਰ ਕੀਤਾ ਤੇ ਹਰ ਇੱਕ ਬੱਚੇ ਬੱਚੀ ਨੇ, ਮੈਂ ਸੋਚਦਾ ਬਹੁਤ ਅਨਪੜ੍ਹ ਲੋਕ ਮੂਰਖ ਗਵਾਰ ਕਹਿੰਦੇ ਨੇ ਕਿ ਸਿੱਖੀ ਦਾ ਪ੍ਰਚਾਰ ਨਹੀਂ ਹੋ ਰਿਹਾ।
ਜੀ।
ਨਹੀਂ, ਇਹ ਸਾਰਾ ਉਹਨਾਂ ਦੀ ਇੱਕ ਵਹਿਮ ਆ, ਹੋ ਸਕਦਾ ਉਹ ਨਿੰਦਦੇ ਹੋਣ, ਭੰਡਦੇ ਹੋਣ, ਪਰ ਅੱਜ ਸਿੱਖੀ ਦਾ ਜਿੰਨਾ ਪ੍ਰਚਾਰ ਹੋ ਰਿਹਾ ਦੇਸਾਂ ਪ੍ਰਦੇਸਾਂ ਦੇ ਵਿੱਚ, ਤਾਂ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਸੀਸ ਪਰ, ਸਿੱਖਾਂ ਦੇ ਸੀਸ ਪਰ ਮਿਹਰ ਭਰਿਆ ਹੱਥ ਰੱਖ ਕੇ ਪ੍ਰਚਾਰ ਕਰਵਾ ਰਹੇ ਨੇ ਤੇ ਸੰਗਤਾਂ ਦਿਨੋਂ ਦਿਨ ਉਤਸ਼ਾਹ ਭਾਵਨਾ ਲੈ ਕੇ ਸੰਗਤਾਂ ਹੋਲੇ ਮਹੱਲੇ ਤੇ ਪਹੁੰਚਦੀਆਂ।
ਜਿਵੇਂ ਮੈਂ ਦੇਖਿਆ ਵੀ ਟੈਂਟਾਂ ਦਾ ਪੱਕਾ ਪ੍ਰਬੰਧ ਕੀਤਾ ਜਾਂਦਾ, ਫਿਰ ਜਿਹੜੀ ਇਹ ਸੰਗਤ ਆਪਣੇ ਨਾਲ ਆਉਂਦੀ ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਪੱਕਾ ਹੁੰਦਾ ਜੀ ਇੱਥੇ?
ਹਾਂਜੀ, ਇੱਥੇ ਆਰਾਮ ਕਰਦੇ ਆ ਇਹ ਤੇ ਆਰਾਮ ਵੀ ਕਰਦੇ ਆ। ਉੱਪਰ ਵੀ ਜਿਹੜਾ ਹੈਗਾ ਲੰਗਰ ਦੇ ਉੱਪਰ, ਉਸ ਲੰਗਰ ਗੁਰੂ ਤੇਗ ਬਹਾਦਰ ਸਰਾਂ ਦੇ ਸਾਹਮਣੇ ਜਿਹੜਾ ਲੰਗਰ ਹੈ, ਉਹਦੇ ਉੱਪਰ ਵੀ ਟੈਂਟ ਲੱਗਣਾ ਵੱਡਾ ਉਹ ਉੱਥੇ ਆਪਣੀਆਂ ਜਿਹੜੀਆਂ ਬੀਬੀਆਂ ਸੇਵਾਦਾਰ ਆ, ਉਹ ਉਸ ਟੈਂਟ ਦੇ ਵਿੱਚ ਆਰਾਮ ਕਰਨਗੇ।
ਜੀ।
ਉਹ ਜਗ੍ਹਾ ਵੀ ਆਪਣੇ ਕੋਲ ਆ।
ਬਾਬਾ ਜੀ, ਨੌਜਵਾਨਾਂ ਨੂੰ ਲੈ ਕੇ ਬੜਾ ਮਤਲਬ ਚੱਲ ਰਿਹਾ, ਪ੍ਰਸ਼ਾਸਨ ਨੇ ਵੀ ਇਸ ਵੱਲ ਥੋੜ੍ਹੀ ਜਿਹੀ ਸਖਤਾਈ ਕੀਤੀ ਹੈ ਵੀ ਜਦੋਂ ਤੁਸੀਂ ਇਸ ਪਵਿੱਤਰ ਧਰਤੀ ਤੋਂ ਆਓ ਤਾਂ ਮਨ ਦੇ ਵਿੱਚ ਚਾਅ ਦੇ ਨਾਲ ਨਾਲ ਸ਼ਰਧਾ ਵੀ ਲੈ ਕੇ ਆਓ, ਕਿਉਂਕਿ ਮਹਾਰਾਜ ਅੱਗੇ ਨਤਮਸਤਕ ਹੋਣਾ ਤਾਂ ਉਹ ਦਿਨ ਨੂੰ ਮਨਾਉਂਦੇ ਹੁੰਦੇ ਹੁੰਦੇ, ਜਿੱਥੇ ਚਾਅ ਹੁੰਦਾ ਤਾਂ ਉੱਥੇ ਸ਼ਰਧਾ ਵੀ ਕਿਤੇ ਨਾ ਕਿਤੇ ਦਿਖਾਈ ਦੇਵੇ।
ਬਹੁਤ ਸਾਰੇ ਜਿਹੜੇ ਗੁਰਸਿੱਖ ਨੇ ਉਹ ਸਿੱਖੀ ਤੋਂ ਦੂਰ ਹੋ ਗਏ ਆ, ਉਹਨਾਂ ਨੂੰ ਅਸੀਂ ਪ੍ਰੇਮ ਸਹਿਤ ਇੱਥੇ ਲੈ ਕੇ ਆਉਣੇ ਆ। ਜਿਹੜੇ ਕੇਸ ਕੇਸ ਕਤਲ ਕਰਦੇ ਆ, ਉਹ ਇੱਕ ਸਾਲ ਦੇ ਵਿੱਚ ਆ ਕੇ ਜਦੋਂ ਸੇਵਾ ਕਰਦੇ ਆ, ਉਹਦੇ ਮਨ 'ਚ ਲੱਗਦਾ ਕਿ ਮੈਂ ਗਲਤ ਹੈਗਾ, ਤੇ ਉਹ ਅਗਲੇ ਸਾਲ ਕੇਸਾਂ ਦੀ ਬੇਅਦਬੀ ਵੀ ਛੱਡ ਦਿੰਦੇ ਆ ਤੇ ਨਾਲ ਨਾਲ ਅੰਮ੍ਰਿਤ ਛਕਾ ਕੇ ਵੀ ਅਸੀਂ ਸਿੱਖਾਂ ਨੂੰ ਲੈ ਕੇ ਜਾਂਦੇ ਆ ਪਰਿਵਾਰਾਂ ਨੂੰ।
ਕੀ ਅਪੀਲ ਕਰਨਾ ਚਾਹੋਗੇ ਸੰਗਤ ਨੂੰ, ਕਿਉਂਕਿ ਸੰਗਤ ਵੱਡੀ ਗਿਣਤੀ 'ਚ ਆਉਂਦੀ ਹੈ, ਤਾਂ ਕਿਸ ਤਰ੍ਹਾਂ ਲੰਗਰਾਂ ਦੇ ਵਿੱਚ ਪਹੁੰਚਣ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣੇ ਆ ਜੀ?
ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸੇਵਾ ਸੰਗਤ ਦੇ ਦਾਸ ਦੀ ਝੋਲੀ 'ਚ ਪਾਈ ਆ, ਬਜ਼ੁਰਗਾਂ ਦੀ ਝੋਲੀ 'ਚ ਪਾਈ ਆ। ਅਸੀਂ ਉਡੀਕ ਕਰ ਰਹੇ ਹਾਂ ਸਿੱਖ ਸੰਗਤਾਂ ਦੇ ਦੀਦਾਰ, ਸੰਗਤਾਂ ਸਾਡੇ ਕੋਲ ਇੱਥੇ ਲੰਗਰਾਂ ਦੇ ਵਿੱਚ ਆਉਣਗੀਆਂ ਤੇ ਇਸ ਕਰਕੇ ਅਸੀਂ ਗੁਰੂ ਰੂਪ ਸਮਝਦਿਆਂ ਹੋਇਆਂ ਸਿੱਖ ਸੰਗਤਾਂ ਦੀ ਸੇਵਾ ਕਰੀਏ। ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਸਿੱਖ ਸੰਗਤਾਂ ਨੂੰ ਚੜ੍ਹਦੀ ਕਲਾ, ਵੈਰ ਵਿਰੋਧ ਤੋਂ ਉੱਪਰ ਉੱਠ ਕੇ ਇੱਕ ਨਾਮ ਦੀ ਜਿਹੜੀ ਪ੍ਰਾਪਤੀ ਆ, ਪਰਮੇਸ਼ਰ ਦੀ ਪ੍ਰਾਪਤੀ ਆ, ਉਹ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਇਹ ਮਿਸ਼ਨ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਮਿਸ਼ਨ ਸੀ ਧਰਮ ਦੀ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ। ਇਸ ਕਰਕੇ ਧਰਮ ਦੀ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ, ਇਹ ਤਿੰਨੇ ਹੀ ਜਿਹੜੇ ਕਾਰਜ ਆ ਇਹ ਮਨੁੱਖ ਨੂੰ ਅਪਣਾਉਣੇ ਚਾਹੀਦੇ ਆ। ਸੱਚੀ ਸੁੱਚੀ ਜਿਹੜੀ ਕਿਰਤ ਕਰਨ ਵਾਲਾ ਸਿੱਖ ਆ, ਉਹ ਕਦੇ ਪਾਪ ਨਹੀਂ ਕਰੇਗਾ, ਉਹ ਕੋਈ ਨਸ਼ਿਆਂ 'ਚ ਨਹੀਂ ਵੜੇਗਾ। ਇਸ ਕਰਕੇ ਜੇ ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਾਏ ਹੋਏ ਪੂਰਨਿਆਂ ਤੇ ਚੱਲਦੇ ਹਾਂ ਤੇ ਗੁਰੂ ਸਾਹਿਬ ਵੀ ਸਾਥੋਂ, ਅੱਜ ਅਸੀਂ ਗੁਰੂ ਸਾਹਿਬ ਦੇ ਆਪਣੇ ਆਪ ਨੂੰ ਕਹਿੰਦੇ ਹਾਂ ਵੀ ਅਸੀਂ ਨੇੜੇ ਹਾਂ ਕਿ ਗੁਰੂ ਦੇ ਦੂਰੋਂ ਨਹੀਂ, ਅਸੀਂ ਸਤਿਗੁਰਾਂ ਦੇ ਚਰਨਾਂ 'ਚ ਹੀ ਵਸਦੇ ਹਾਂ।
ਵਾਹਿ ਖਾਲਸਾ, ਵਾਹਿ ਫਤਿਹ ਜੀ। ਤਾਂ ਬਾਬਾ ਜੀ ਨੇ ਸਾਰੀ ਜਾਣਕਾਰੀ ਦਿੱਤੀ ਹੈ ਲੰਗਰਵਾਰ ਤੇ। ਇੱਕ ਵਾਰ ਤੁਹਾਨੂੰ ਤਸਵੀਰ ਫਿਰ ਦਿਖਾ ਦੇਵਾਂ ਕਿਸ ਤਰ੍ਹਾਂ ਜਿਹੜੀ ਸੰਗਤ ਵੱਲੋਂ ਪ੍ਰਬੰਧ ਕੀਤੇ ਜਾ ਰਹੇ ਆ। ਤਾਂ ਪੂਰੇ ਪੱਕੇ ਪ੍ਰਬੰਧ ਹੁੰਦੇ ਨੇ ਇੱਥੇ, ਕਿਉਂਕਿ ਕਈ ਦਿਨ ਇਹ ਲੰਗਰ ਚੱਲਣਾ ਹੁੰਦਾ, ਕਿਉਂਕਿ ਮੌਸਮ ਨੂੰ ਵੀ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੇ ਟੈਂਟਾਂ ਦਾ ਪ੍ਰਬੰਧ ਪੱਕਾ ਕੀਤਾ ਜਾਂਦਾ। ਤਾਂ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਭਾਈ ਰੂਪੇ ਦੀ ਧਰਤੀ ਤੋਂ ਇੱਥੇ ਆਉਂਦੇ ਨੇ। ਤਾਂ ਕਿਉਂਕਿ ਭਾਈ ਰੂਪ ਚੰਦ ਜੀ ਨੂੰ ਵਰ ਮਿਲਿਆ ਸੀ, ਤਾਂ ਉਸ ਤੋਂ ਬਾਅਦ ਸੰਗਤਾਂ ਇੱਥੇ ਆ ਕੇ ਨਤਮਸਤਕ ਹੁੰਦੀਆਂ ਨੇ, ਸੇਵਾ ਨਿਭਾਉਂਦੀਆਂ ਨੇ, ਤਾਂ ਬੜਾ ਚਾਅ ਹੁੰਦਾ ਮਨ ਦੇ ਵਿੱਚ। ਤਾਂ ਆਪਾਂ ਬਜ਼ੁਰਗਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਪਿੰਡੋਂ ਆਏ ਨੇ। ਕਿਹੜੇ ਪਿੰਡੋਂ ਆਏ ਹੋ ਬਾਬਾ ਜੀ?
ਭਾਈ ਰੂਪਾ ਜੀ।
ਭਾਈ ਰੂਪੇ ਤੋਂ ਆਏ ਹੋ।
ਹਾਂਜੀ।
ਕਿੰਨਾ ਕੁ ਚਾਅ ਹੁੰਦਾ ਜੀ ਫਿਰ ਜਦੋਂ ਹੋਲੇ ਮਹੱਲੇ ਦੇ ਦਿਨ ਨੇੜੇ ਆ ਜਾਂਦੇ ਆ, ਤਾਂ ਜਿਵੇਂ ਜਿਵੇਂ ਤਰੀਕਾਂ ਨੇੜੇ ਆਉਂਦੀਆਂ ਫਿਰ ਚਾਅ ਚੜ ਜਾਂਦਾ ਹੋਣਾ ਵੀ ਆਪਾਂ ਹੁਣ ਚੱਲਣਾ ਹੈ?
ਹਾਂ ਜੀ, ਪਹਿਲੇ ਚਾਚਾ ਹਾਂ ਜੀ, ਮਹੀਨਾ ਵੀ ਜਾਵਾਂਗੇ ਹੋਲੇ ਮਹੱਲੇ ਜਾਵਾਂਗੇ, ਬਾਬੇ ਦਾ ਹੋਲਾ ਮਹੱਲਾ ਮਨਾਵੇ, ਸੇਵਾ ਕਰਾਂਗੇ ਬਾਬੇ ਦੀ ਜਿੰਨੀ ਕਰਾਵੇ।
ਹਾਂ ਹੂੰ ਬਿਲਕੁਲ। ਫਿਰ ਕਿੰਨੇ ਦਿਨ ਲਾਉਣੇ ਹੋ ਇੱਥੇ?
ਹਾਂਜੀ, ਸਾਨੂੰ ਜੀ ਲੱਗ ਜਾਂਦਾ ਹਫ਼ਤਾ ਹੀ ਲੱਗ ਜਾਂਦਾ ਜੀ।
ਹਫ਼ਤਾ ਹੀ ਲੱਗ ਜਾਂਦਾ। ਫਿਰ ਘਰ ਦੇ ਕੰਮਾਂ ਕੁੰਮਾਂ ਦਾ ਫਿਕਰ ਨਹੀਂ ਹੁੰਦਾ?
ਹਾਂਜੀ, ਮਾਲਕ ਹੀ ਕਰਦਾ ਜੀ।
ਅੱਛਾ,
ਹਾਂ, ਵਾਹਿਗੁਰੂ ਕਰਦਾ ਆਪੇ ਕੰਮ ਹੀ ਤਾਂ ਸਾਨੂੰ ਘੱਲਦਾ ਹੈਗਾ।
ਹਾਂ, ਬੜੀ ਦੇਖੋ ਇੱਕ ਵਿਲੱਖਣ ਜੀ ਗੱਲ ਆ।
ਹਾਂਜੀ।
ਤਾਂ ਸੰਗਤਾਂ ਜਦੋਂ ਇੱਥੇ ਪਹੁੰਚਦੀਆਂ ਨੇ, ਬਾਬਾ ਜੀ ਬੜੀ ਕਹਿੰਦੇ ਵੀ ਸੇਵਾ ਜਿਹੜੀ ਹੁਣ ਚੱਲ ਰਹੀ ਆ, ਤਾਂ ਲੰਗਰਾਂ ਦੀਆਂ ਸੇਵਾਵਾਂ ਚੱਲ ਰਹੀਆਂ ਨੇ, ਤਾਂ ਕਿੰਨੀ ਕੁ ਖੁਸ਼ੀ ਹੁੰਦੀ ਆ ਮਨ ਦੇ ਵਿੱਚ ਜਦੋਂ ਇੱਧਰ ਦਾ ਸੱਦਾ ਹੁੰਦਾ ਵੀ ਹੁਣ ਚੱਲਣਾ ਹੈ?
ਸਾਨੂੰ ਬਹੁਤ ਖੁਸ਼ੀ ਹੈ ਜੀ। ਅਸੀਂ ਬਾਬਾ ਭਾਈ ਰੂਪ ਚੰਦ ਦੀ ਅੰਸ਼ ਹਾਂ ਜੀ। ਇੱਥੇ ਅਸੀਂ ਲੰਗਰ ਲਾਉਂਦੇ ਹਾਂ ਪਹਿਲਾਂ ਤੋਂ ਤੇ ਸਾਨੂੰ ਇਸ ਚੀਜ਼ ਦਾ ਬਹੁਤ ਚਾਅ ਜੀ। ਅਸੀਂ ਅੱਠ ਨੌ ਦਿਨ ਸੇਵਾ ਕਰਦੇ ਹਾਂ ਜੀ, ਤਨੋਂ ਮਨੋਂ ਕਰਦੇ ਹਾਂ। ਸਾਨੂੰ ਘਰ ਦਾ ਕੋਈ ਫਿਕਰ ਨਹੀਂ, ਉਹ ਪਰਮਾਤਮਾ ਕਰਦਾ।
ਹੂੰ ਉਹ ਪਰਮਾਤਮਾ ਕਰਦਾ।
ਹਾਂਜੀ
ਫਿਰ ਫਿਰ ਨਵੇਂ ਬੱਚੇ ਵੀ ਇੱਧਰ ਜੁੜ ਰਹੇ ਆ ਜੀ, ਜਿਹੜੀ ਨਵੀਂ ਪੀੜ੍ਹੀ ਆ ਉਹ ਵੀ ਇੱਧਰ ਜੁੜ ਰਹੀ ਆ ਹੁਣ
ਹਾਂਜੀ, ਨਵੀਂ ਪੀੜ੍ਹੀ ਵੀ ਜੁੜ ਰਹੀ ਆ, ਬੱਚੇ ਵੀ ਸਿੱਖੀ ਧਾਰਨ ਕਰ ਰਹੇ ਆ। ਸਾਡਾ ਮਤਲਬ ਜਿੰਨਾ ਵੀ ਪਰਿਵਾਰ ਆ ਸਾਡਾ, ਭਾਈ ਰੂਪਾ ਨਗਰ ਹੈ ਜੀ।
ਜੀ?
ਸਾਡਾ ਜਿੰਨਾ ਪਰਿਵਾਰ ਆ, ਸਿੱਖੀ ਸੇਵਕੀ ਚ ਪਿੰਡ ਆ ਜੀ ਸਾਡਾ। ਬਾਬੇ ਭਾਈ ਰੂਪ ਚੰਦ ਦੀ ਅੰਸਾਂ, ਬਾਬਾ ਭਾਈ ਰੂਪ ਚੰਦ ਛੇਵੇਂ ਪਾਤਸ਼ਾਹ ਦੇ ਸੇਵਕ ਹੋਏ ਆ।
ਬਿਲਕੁਲ। ਬਾਬਾ ਜੀ, ਜਿਵੇਂ ਥਕਾਵਟ ਵਗੈਰਾ ਨਹੀਂ ਹੁੰਦੀ? ਇੰਨੀ ਉਮਰ ਹੋ ਗਈ ਇੱਥੇ ਹੁਣ ਸੇਵਾਵਾਂ ਨਿਭਾਓਗੇ, ਇੱਕ ਇੱਕ ਹਫ਼ਤਾ ਚੱਲਦੀ ਰਹਿਣੀ ਹੈ, ਕਹਿੰਦੇ ਚੌਵੀ ਚੌਵੀ ਘੰਟੇ ਸੇਵਾ ਚੱਲਦੀ ਰਹਿੰਦੀ ਹੈ।
ਥਕਾਵਟ ਕਾਹਦੀ ਹੋਣੀ ਹੈ ਜੀ? ਥਕਾਵਟ ਤਾਂ ਕੋਈ ਹੁੰਦੀ ਨਹੀਂ ਜੀ ਇਸ ਚੀਜ਼। ਜਦੋਂ ਸੇਵਾ ਕਰਦੇ ਥਕਾਵਟ ਤਾਂ ਆਪੇ ਦੂਰ ਕਰਦਾ।
ਹਾਂ
ਹਾਂਜੀ, ਸਾਨੂੰ ਕੋਈ ਥਕਾਵਟ ਨਹੀਂ ਹੈ, ਸਾਨੂੰ ਤਾਂ ਖੁਸ਼ੀ ਤੇ ਚਾਅ ਹੈ।
ਬਾਬੇ ਮੂਹਰੇ ਫਿਰ ਕੀ ਅਰਦਾਸ ਕੀਤੀ? ਫਿਰ ਕੀ ਜਦੋਂ ਸਵੇਰੇ ਮੱਥਾ ਟੇਕਿਆ ਅਰਦਾਸ ਕੀ ਕੀਤੀ ਬਾਬੇ ਮੂਹਰੇ?
ਬਾਬੇ ਮੂਹਰੇ ਇਹੀ ਅਰਦਾਸ ਕਰਦੇ ਹਾਂ ਜੀ, ਸਰਬੱਤ ਦਾ ਭਲਾ ਮੰਗਦੇ ਹਾਂ ਅਸੀਂ।
ਹਾਂ, ਤਾਂ ਹੂੰ
ਹਾਂਜੀ, ਸਾਰੀ ਸੰਗਤ ਦਾ ਭਲਾ ਮੰਨਦੇ ਹਾਂ। ਮਹਾਰਾਜ ਸਭ ਨੂੰ ਦੇਵੇ, ਸਭ ਦਾ ਭਲਾ ਕਰੇ ਸੱਚੇ ਪਾਤਸ਼ਾਹ, ਇਹੀ ਮੰਗਦੇ ਹਾਂ ਜੀ ਅਸੀਂ ਤਾਂ।
ਬਿਲਕੁਲ, ਸੰਗਤ ਦੇ ਵਿੱਚ ਬੜਾ ਚਾਅ ਤੇ ਉਤਸ਼ਾਹ ਹੈ। ਤੁਸੀਂ ਦੇਖ ਸਕਦੇ ਹੋ ਇਹ ਸਾਡੇ ਬਜ਼ੁਰਗ ਜਿਹੜੇ ਭਾਈ ਰੂਪੇ ਦੀ ਧਰਤੀ ਤੋਂ ਆਏ ਨੇ, ਤਾਂ ਤਕਰੀਬਨ ਢਾਈ ਸੌ ਕਿਲੋਮੀਟਰ ਦਾ ਪੈਂਡਾ ਤੈਅ ਕਰਨਾ, ਉਸ ਤੋਂ ਬਾਅਦ ਇੱਥੇ ਆ ਕੇ ਲੰਗਰਾਂ ਦੀਆਂ ਸੇਵਾਵਾਂ ਕਰਨੀਆਂ, ਤਾਂ ਸੰਗਤ ਦੀ ਸੇਵ ਸੰਭਾਲ ਕਰਨੀ, ਕਹਿੰਦੇ ਖਿੜੇ ਮੱਥੇ ਹਰ ਦੇ ਮੱਥੇ ਲੱਗਦੇ ਆ। ਤਾਂ ਇਹ ਇਹ ਵੀ ਕਿਤੇ ਨਾ ਕਿਤੇ ਇੱਕ ਵਿਲੱਖਣਤਾ ਹੈ, ਜਿੱਥੇ ਸਿੱਖ ਪੰਥ ਦੇ ਵਿੱਚ ਬਾਬੇ ਨਾਨਕ ਵੱਲੋਂ ਜਿਹੜੀ ਲੰਗਰ ਦੀ ਪ੍ਰਥਾ ਚਲਾਈ ਗਈ, ਤਾਂ ਉਹ ਲੰਗਰ ਦੀ ਪ੍ਰਥਾ ਨੂੰ ਅੱਗੇ ਚਲਾਉਂਦੇ ਹੋਏ ਖੁਸ਼ੀ-ਖੁਸ਼ੀ ਸੰਗਤਾਂ ਦੀ ਜਿਹੜੀ ਸੇਵਾ ਉਹ ਇਸ ਪਵਿੱਤਰ ਧਰਤੀ ਦੇ ਉੱਪਰ ਕੀਤੀ ਜਾ ਰਹੀ ਹੈ। ਹੋਰ ਵੀ ਤੁਹਾਨੂੰ ਪਲ ਪਲ ਦੀਆਂ ਤਸਵੀਰਾਂ ਦਿਖਾਵਾਂਗੇ, ਜੁੜੇ ਰਹੋ ਸਾਡੇ ਨਾਲ। ਮੈਂ ਕੈਮਰਾਮੈਨ ਸਿੱਧੂ ਦੇ ਨਾਲ ਜੱਸੀ ਬਰਾੜ, ਦੇਖਦੇ ਰਹੋ Prime Asia TV, ਤੁਹਾਡਾ ਆਪਣਾ ਤੁਹਾਡੇ ਲਈ। ਸਤਿ ਸ਼੍ਰੀ ਅਕਾਲ ਜੀ।